ਸੋ ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਹਾੜਾ ਅੱਜ ਪਿੰਡ ਪ੍ਰਤਾਪ ਸਿੰਘ ਵਾਲਾ ਹੰਬੜਾ ਰੋਡ ਤੇ ਹੈ, ਜੋ ਸਾਡਾ ਹਰ ਸਾਲ ਦੀ ਤਰ੍ਹਾਂ ਮੇਲਾ ਲੱਗ ਰਿਹਾ ਭਰਵਾਂ ਦਰਬਾਰ ਹਜ਼ਰਤ ਖਵਾਜਾ ਸਾਹਿਬ ਫਲਾਈ ਵਾਲੀ ਸਰਕਾਰ ਗਲੀ ਨੰਬਰ 6 ਵਿੱਚ ਲੱਗ ਰਿਹਾ ਹੈ। ਸੋ ਇਹ 3 ਦਿਨ ਲਗਾਤਾਰ ਮੇਲਾ ਚੱਲਦਾ ਹੈ। ਪਹਿਲਾਂ ਝੰਡੇ ਦੀ ਰਸਮ ਹੋ ਗਈ, ਮਹਿੰਦੀ ਦੀ ਰਸਮ ਹੋ ਗਈ, ਫਿਰ ਅੱਜ ਚਾਦਰ ਦੀ ਰਸਮ ਹੋ ਗਈ। ਸੋ ਇਹ ਅਲੱਗ-ਅਲੱਗ ਰਸਮਾਂ ਜੋ ਹੁੰਦੀਆਂ ਨੇ, ਉਹਦੇ ਵਿੱਚ ਲੈ ਕੇ ਅੱਜ ਦੂਸਰਾ ਦਿਨ ਹੈ। ਅੱਜ ਤੁਸੀਂ ਦੇਖਿਆ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਆ ਔਰ ਪੀਰਾਂ ਦੇ ਜਗ੍ਹਾ ਦੇ ਵਿੱਚ ਆਸ਼ੀਰਵਾਦ ਲੈਣ ਵਾਸਤੇ ਸੰਗਤਾਂ ਸਾਰੀਆਂ ਆ ਰਹੀਆਂ ਨੇ। ਸੋ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਐਤਕੀਂ ਬਹੁਤ ਭਰਵਾਂ ਚੱਲ ਰਿਹਾ। ਸੋ ਮੈਂ ਆਮ ਤੁਹਾਡੇ ਚੈਨਲ ਥਰੂ ਲੋਕਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇੱਥੇ ਆਓ, ਆਪਣਾ ਆ ਕੇ ਜੋ ਵੀ ਦੁੱਖ ਸੁੱਖ ਹੈ ਇੱਥੇ ਆ ਕੇ ਸਾਂਝਾ ਕਰੋ। ਉਹ ਤੋਂ ਜੋ ਹੈ ਦੁੱਖ ਸੁੱਖ ਇੱਥੋਂ ਇੱਕਦਮ ਦੂਰ ਹੋ ਜਾਂਦੇ ਨੇ, ਸੰਗਤਾਂ ਖੁਸ਼ੀਆਂ ਪ੍ਰਾਪਤ ਕਰਕੇ ਇੱਥੋਂ ਜਾਂਦੀਆਂ ਨੇ। ਸੋ ਕਿਸੇ ਦੀ ਵੀ ਜੋ ਮਨੋਕਾਮਨਾ ਹੈਗੀਆਂ ਇੱਥੇ ਹਰ ਦੀਆਂ ਪੂਰੀਆਂ ਹੁੰਦੀਆਂ ਨੇ। ਸੋ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ। ਸੋ ਮੈਂ ਇੱਕ ਜ਼ਰੂਰ ਜਿਸ ਤਰ੍ਹਾਂ ਹੁਣ ਕੱਲ੍ਹ ਵੀ ਸਾਡਾ ਬਲੱਡ ਕੈਂਪ ਵੀ ਸੀਗਾ ਔਰ ਅੱਖਾਂ ਦਾ ਕੈਂਪ ਵੀ ਸੀ, ਬਹੁਤ ਲੋਕਾਂ ਨੇ ਆ ਕੇ ਲਾਹਾ ਲਿਆ। ਕੱਲ੍ਹ ਫੇਰ ਵੀ ਆ, ਅੱਖਾਂ ਦਾ ਕੈਂਪ ਵੀ ਆ, ਬਲੱਡ ਟੈਸਟ ਵੀ ਆ, ਸ਼ੂਗਰ ਦੇ ਆ, ਜੋ ਕੱਲ੍ਹ ਨੂੰ ਜਿੰਨੇ ਵੀ ਟੈਸਟ ਫ੍ਰੀ ਹੋ ਰਹੇ ਨੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਆ ਕੇ ਆਪਣਾ ਇੱਥੋਂ ਟੈਸਟ ਕਰਾਉਣ ਔਰ ਇਹ ਕੈਂਪਾਂ ਦਾ ਵੀ ਲਾਹਾ ਲੈਣ, ਪੀਰਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨ ਔਰ ਖੁਸ਼ੀਆਂ ਪ੍ਰਾਪਤ ਕਰਨ।
मेरी ज़िंदगी भी आका, मेरी ज़िंदगी भी आका, ये मेरी ज़िंदगी भी आका, ये तेरे नाम लग गई है। ਅਲੀ ਇਮਾਮ ਮਨ ਅਸਤ ਵ ਮਨਮ ਗੁਲਾਮ ਅਲੀ। ਅਲੀ ਮੌਲਾ, ਮੌਲਾ ਅਲੀ ਮੌਲਾ, ਅਲੀ ਮੌਲਾ, ਅਲੀ ਮੌਲਾ, ਮੌਲਾ ਮੌਲਾ। ਅਲੀ ਇਮਾਮ ਮਨ ਅਸਤ ਵ ਮਨਮ ਗੁਲਾਮ ਅਲੀ, ਹਜ਼ਾਰ ਜਾਨ ਗਿਰਾਮੀ ਬਫਿਦਾਏ ਨਾਮ ਅਲੀ।
ਅਲੀ ਇਮਾਮ ਮਨ ਅਸਤ ਵ ਮਨਮ ਗੁਲਾਮ
ਆਗੇ, ਆਗੇ, ਆਗੇ।
ਚਲੋ, ਚਲੋ, ਚਲੋ ਜੀ, ਚਲੋ। ਕਲੰਦਰਾਂ ਮਸਤਮ, ਬੰਦਾ-ਏ ਮੁਰਤਜ਼ਾ ਅਲੀ ਹਸਤਮ, ਪੇਸ਼ਵਾਏ ਤਮਾਮ ਰਿੰਦਾਨਮ ਤੇ ਸਾਗੇ ਸ਼ੇਰ ਅਜ਼ਦਾਨਮ।
ਪੇਸ਼ਵਾਏ ਤਮਾਮ ਰਿੰਦਾਨਮ ਹੈ।
ਵੰਗਾਂ ਚੜ੍ਹਾ ਲੋ, ਵੰਗਾਂ ਚੜ੍ਹਾ ਲੋ। ਕਿੰਨਾ ਕਿੰਨਾ ਚੜ੍ਹਾਉਣੀਆਂ ਭੈਣੋ? ਸਾਈਆਂ ਦੀਆਂ ਵੰਗਾਂ। ਵੈਸੇ ਤਾਂ ਹੀ ਬਥੇਰਾ ਕੁਛ ਪਾਇਆ ਹੁੰਦਾ ਆ, ਕਿਸੇ ਨੇ ਘੜੀ ਲਾਈ ਹੁੰਦੀ ਆ, ਕਿਸੇ ਨੇ ਬ੍ਰੈਸਲੇਟ ਪਾਈ ਹੁੰਦੀ ਆ, ਮੇਰੇ ਵਰਗਿਆਂ ਨੇ ਅੱਜ ਤਾਂ ਹੱਥਾਂ 'ਚ ਬੇਸ਼ੁਮਾਰ ਕੁਛ ਪਾਇਆ ਹੁੰਦਾ ਆ। ਹਾਂਜੀ, ਕਿੰਨੇ ਚੜ੍ਹਾਉਣੀਆਂ ਦਾਤਾ ਜੀ ਦੀਆਂ ਵੰਗਾਂ? ਹੱਥ ਖੜ੍ਹਾ ਕਰਕੇ, ਮਿੱਠੀ ਮਿੱਠੀ ਤਾੜੀ ਮਾਰ ਕੇ। ਵੰਗਾਂ ਚੜ੍ਹਾ ਲੋ, ਵੰਗਾਂ ਚੜ੍ਹਾ ਲੋ, ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ।